ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Preet Banga. ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਆਲ ਤੇ, ਜਿਹੜੀ ਸਾਰੀ ਨੋਟੀਫਿਕੇਸ਼ਨ ਮੈਸੇਜਸ ਨੇ ਤੁਹਾਨੂੰ ਪਹੁੰਚੇ ਕਰਨਗੀਆਂ ਮੇਰੀ ਨਵੀਂ ਵੀਡੀਓ ਦੀਆਂ। ਤੇ ਹਾਂਜੀ ਗਾਈਜ਼, ਪਿਛਲੇ ਵੀਡੀਓਜ਼ ਵੀ ਤੁਸੀਂ ਦੇਖਿਆ ਹੋਣਾ ਵਾ, ਮੇਰੇ ਮਾਸੀ ਦਾ ਪੋਤਾ ਤੁਸੀਂ ਦੇਖਿਆ ਹੋਣਾ ਵਾ, ਉਹਦਾ ਨਾਮ ਸਹਿਜ ਆ। ਅੱਜ ਫੇਰ ਆ ਚੁੱਕਿਆ ਮੇਰੇ ਘਰ,
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਆ ਚੁੱਕਿਆ ਫੇਰ ਗਾਈਜ਼। ਨਾਲ ਛੋਟਾ ਭਰਾ ਵੀ ਆ, ਉਹ ਸਨੋਈ ਨਾਲ ਖੇਡਦਾ ਪਿਆ ਇਸ ਟਾਈਮ। ਤੇ ਮੈਂ ਹੁਣੇ ਸਕੂਲੋਂ ਆਇਆ ਵਾਂ ਤੇ ਪਹਿਲੇ ਦਾ ਆਇਆ ਹੋਇਆ ਮੇਰੇ ਸਕੂਲ ਟਿਊਸ਼ਨਾਂ ਤੋਂ ਪਹਿਲਾਂ। ਸਕੂਲ ਦੀਆਂ ਵੀ ਛੁੱਟੀਆਂ ਨੇ ਹੁਣ। ਹੁਣ ਕਰਦੇ ਹਾਂ ਵਲੌਗ ਦੀ ਸਟਾਰਟਿੰਗ, let's go. Snowy ਇਹ ਖੇਡਦੀ ਜਾਂਦੀ ਹੈ, ਇਹਨੂੰ ਖੇਡਣ ਮਜ਼ਾ ਆਉਂਦਾ। ਗਾਇਜ਼ ਹੁਣ ਟੀਵੀ ਲਾ ਲਿਆ ਤੇ ਆ ਇੱਧਰ ਬੈਠਾ ਵਾ, ਕਹਿੰਦਾ ਟੀਵੀ ਲਾ ਦਿਓ ਹੁਣ। ਤੇ ਆਹ ਦੇਖੋ ਸਨੋਈ ਨੂੰ, ਓਏ ਹੋਏ ਹੋਏ, ਭੱਜ ਗਈ ਫਟਾਫਟ, ਫਰਾਰ ਆ ਪੂਰੀ। ਤੇ ਹੁਣ ਆਪਾਂ ਟੀਵੀ ਦੇਖਦੇ ਆ। ਬਹਿ ਆ, ਆਇਆ ਆ। ਮੈਂ ਟਿਊਸ਼ਨ ਤੋਂ ਆਇਆ ਤੇ ਬੈਗ ਦਾ ਹਾਲ ਦੇਖੋ ਗਾਇਜ਼, ਕਿੱਡਾ ਗੰਦਾ ਹੋ ਗਿਆ। ਮੇਰੀ ਪੈਂਟ ਵੀ ਦੇਖੋ ਇੱਧਰ ਚੈੱਕ ਕਰੋ, ਵਾਈਟ ਪੈਂਟ ਪਾਈ ਸੀ, ਬਿੰਦੀਆਂ ਬਿੰਦੀਆਂ ਲੱਗ ਗਈਆਂ ਨੇ, ਜਿੱਦਾਂ ਹੁੰਦੀਆਂ ਨਹੀਂ ਆ ਬਿੰਦੀ ਮੱਥੇ ਲਾਉਂਦੇ ਉੱਦਾਂ ਦੀਆਂ, ਪੂਰੀ ਗੰਦੀ ਹੋ ਗਈ। ਆ ਦੇਖੋ ਇੱਧਰ, ਆ ਬੈਗ ਦੇ ਨਾ ਪਿੱਛੇ ਕੀ ਕਹਿੰਦੇ ਨੇ, ਮੈਂ ਰੱਖਿਆ ਸੀ ਮੈਨੂੰ ਟੰਗ ਕੇ, ਤੇ ਤਾਂ ਕਰਕੇ ਹੋ ਗਿਆ ਇੱਦਾਂ। ਚਲੋ ਹੁਣ ਬਸ ਸਟਾਰਟ ਆ ਵਲੋਗ ਆਪਣਾ, ਇੰਜੋਏ ਕਰੋ, ਲਾਸਟ ਤੱਕ ਦੇਖਿਓ ਜਰੂਰ। ਹੁਣ ਅਸੀਂ ਆ ਚੁੱਕੇ ਹਾਂ ਆਈਸਕ੍ਰੀਮ ਲੈ ਕੇ ਨਾਲ ਇਹਦੇ। ਇਹ ਇੱਦਾਂ ਹੀ ਗਿਆ ਸੀ, ਮੈਂ ਪਰਨਾ ਬੰਨ੍ਹ ਕੇ ਗਿਆ ਸੀਗਾ। ਤੇ ਚਲੋ ਹੁਣ ਆ ਗਏ ਆਈਸਕ੍ਰੀਮ ਲੈ ਕੇ। ਤੇ ਆ ਆਪਣੀ ਫਿਰਦੀ ਪਈ ਆ ਜੀ ਸਨੋਈ। ਆਏ ਓਏ, ਸਨੋਈ ਵੀ ਕੈਮਰਾ ਦੇਖਦੀ ਆ। ਤੇ ਬਸ ਹੁਣ ਆਈਸਕ੍ਰੀਮ ਲੈ ਕੇ ਆ ਚੁੱਕੇ ਆ। ਆਈਸਕ੍ਰੀਮ ਥੋੜੀ ਮੈਲਟ ਸੀ, ਤਾਂ ਕਰਕੇ ਫਰਿੱਜ 'ਚ ਰੱਖੀ ਆ। ਬਸ ਹੁਣ ਬਹਿਨੇ ਆ, ਔਰ ਰਾਤ ਦੇ ਵੱਜ ਗਏ ਆ। ਗਾਇਸ ਪਾਸਤਾ ਰੈਡੀ ਹੈ, ਨਾਲ ਰੂਹ ਅਫਜ਼ਾ ਚੈੱਕ ਕਰੋ, ਬਹੁਤ ਟੇਸਟੀ ਬਣਿਆ। ਰੈੱਡ ਸੌਸ, ਮਿਰਚਾਂ ਬੜੀ ਵਧੀਆ ਟੇਸਟੀ ਆ ਮੇਰੇ ਨਾਲ ਰੂਹ ਅਫਜ਼ਾ। ਤੇ ਗਾਇਸ ਹੁਣ ਅਸੀਂ ਖਾ ਰਹੇ ਹਾਂ ਸੈਂਡਵਿਚ, ਮੰਗਾਇਆ ਵਾ ਇਹ ਸਾਜਨ ਸਵੀਟਸ ਕੋਲੋਂ, ਬਹੁਤ ਟੇਸਟੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ guys.
The next day.
Guys ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਹਾਲ ਜਿਹੜੇ ਨੇ, ਹਾਲਾਤ ਬਹੁਤ ਹੀ ਮਤਲਬ ਮਾੜੇ ਚੱਲ ਰਹੇ ਨੇ, ਕਿਉਂਕਿ ਦੇਖ ਰਹੇ ਹੋ ਕਈ ਮਤਲਬ ਪਿੰਡਾਂ ਵਿੱਚ, ਸਭ ਤੋਂ ਜ਼ਿਆਦਾ ਪਿੰਡਾਂ ਵਿੱਚ ਹੀ ਪਾਣੀ ਬਹੁਤ ਜ਼ਿਆਦਾ ਭਰਿਆ ਪਿਆ ਵਾ। ਸੋ ਮੈਂ ਤਾਂ ਵੀਡੀਓ ਬਣਾ ਰਿਹਾ, ਮੈਂ ਕਿਹਾ ਤੁਹਾਨੂੰ ਇੱਕ ਵਾਰ ਮੈਂ ਵੀ ਦੱਸ ਦੇਵਾਂ, ਤੁਹਾਨੂੰ ਸਾਰਿਆਂ ਨੂੰ ਪਤਾ ਵੈਸੇ, ਮੈਂ ਵੀ ਦੱਸ ਰਿਹਾ। ਵਲੋਗਸ ਤਾਂ ਆਉਂਦੇ ਰਹਿਣਗੇ, ਪਰ ਮੈਂ ਦੱਸ ਰਿਹਾ ਵਾਂ, ਸੇਵਾ ਕਰ ਰਹੇ ਆ ਲੋਕੀ, ਬਹੁਤ ਜ਼ਿਆਦਾ ਵਧੀਆ ਗੱਲ ਆ। ਇੰਨੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਨੇ ਬਹੁਤ ਜ਼ਿਆਦਾ। ਅਤੇ ਸਾਡੇ ਸਕੂਲ ਛੁੱਟੀਆਂ ਵੱਧ ਚੁੱਕੀਆਂ ਨੇ 3 ਤੱਕ। ਅੱਜ ਸੰਡੇ ਆ ਅਤੇ ਹੁਣੇ ਮੈਸੇਜ ਆਇਆ ਵਾ, ਮੈਂ ਖੁਸ਼ ਹੋ ਗਿਆ। ਪਰ ਯਾਰ ਖੁਸ਼ੀ ਕਾਹਦੀ, ਉਹ ਉਹਨਾਂ ਦੇ ਇੰਨੇ ਜ਼ਿਆਦਾ ਖਾ ਵੀ ਨਹੀਂ ਰਹੇ, ਉਹਨਾਂ ਨੂੰ ਖਾਣ ਨੂੰ ਵੀ ਨਹੀਂ ਕੁਛ। ਪਰ ਜਿਹੜੇ ਸੇਵਾ ਕਰ ਰਹੇ ਨੇ ਨਾ, ਮਤਲਬ ਬਹੁਤ ਵਧੀਆ ਕੰਮ ਕਰ ਰਹੇ ਨੇ ਉਹ। ਅਤੇ ਬਸ ਇੱਦਾਂ ਹੀ ਹੁਣ ਠੀਕ ਹੋ ਜਾਵੇ ਜਲਦ ਤੋਂ ਜਲਦ, ਕਿਉਂਕਿ ਸਾਡੇ ਸਕੂਲ ਦੀ ਛੁੱਟੀਆਂ ਵੱਧ ਚੁੱਕੀਆਂ ਨੇ, ਇਸੇ ਕਰਕੇ ਗਵਰਨਮੈਂਟ ਇੰਸਟਰਕਸ਼ਨਸ ਆਈਆਂ ਨੇ, ਹੁਣੇ ਮੈਸੇਜ ਆਇਆ ਮੈਨੂੰ। ਅਤੇ ਬਸ ਹੁਣ ਰੱਬ ਮਿਹਰ ਕਰੇ, ਬਸ ਇਹੀ ਕਹਿਣਾ। ਚਲੋ ਹੁਣ ਚੱਲਦੇ ਹਾਂ। ਅਤੇ ਗਾਈਜ਼ ਹੁਣ ਸਵੇਰੇ ਸਵੇਰੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਪਈ। ਸਵੇਰ ਦੇ ਕਮ ਸੇ ਕਮ 4:30 ਵਜੇ ਬਾਰਿਸ਼ ਰੁਕੀ ਸੀ ਸਵੇਰ ਦੇ, ਫਿਰ ਉਸ ਤੋਂ ਬਾਅਦ ਫਿਰ ਸ਼ੁਰੂ ਹੋ ਗਈ 7 ਕੁ ਵਜੇ, ਅਤੇ ਹੁਣ ਤੱਕ ਲੱਗੀ ਹੋਈ ਆ ਲਗਾਤਾਰ ਬੜੀ ਤੇਜ਼। ਅਤੇ ਬਸ ਕੁਛ ਨਹੀਂ, ਸੋਈ ਇੱਥੇ ਬੈਠੀ ਆ ਆਪਣੀ।
ਮੈਂ ਕਿਹਾ ਇਹਨੂੰ ਬਾਹਰ ਲਿਆਈਏ, ਨਾਲ ਦੁੱਧ ਪੀਂਦਾ ਪਿਆ ਮੈਂ। ਚਲੋ ਬਸ ਮੰਮਾ ਅੰਦਰ ਸਾਰੇ ਲੱਗੇ ਹੋਏ ਨੇ, ਬਾਕੀ ਸੁੱਤੇ ਹੋਏ ਆ, ਮੰਮਾ ਉੱਠੇ ਹੋਏ ਨੇ, ਪਾਪਾ ਵੀ ਉੱਠੇ ਹੋਏ ਨੇ। ਹੁਣ ਮੈਂ ਆਇਆ ਹੋਇਆ ਆਪਣੀ ਦੀਦੀ ਦੇ ਸਟੂਡੀਓ, ਕਿਉਂਕਿ ਨਾ ਜ਼ੈਪਟੋ ਦਾ ਆਰਡਰ ਗਲਤੀ ਨਾਲ ਇੱਧਰ ਹੋ ਗਿਆ ਸੀ ਮੇਰੀ ਦੀਦੀ ਦੇ ਸਟੂਡੀਓ, ਨਹੀਂ ਤਾਂ ਮੈਂ ਮਤਲਬ ਸਾਡੇ ਉੱਧਰ ਹੀ ਘਰ ਹੋਣਾ ਸੀਗਾ ਆਰਡਰ, ਪਰ ਉਹ ਗਲਤੀ ਨਾਲ ਇੱਧਰ ਹੋ ਗਿਆ ਮੇਰੀ ਦੀਦੀ ਕੋਲੋਂ। ਅਤੇ ਬਸ ਮੇਰੀ ਦੀਦੀ ਦੀ ਅਕੈਡਮੀ ਆਇਆ, ਮੇਕਅਪ ਸਟੂਡੀਓ ਅਕੈਡਮੀ। ਇਹ ਹੈਗੀ ਹੈ ਫਲਾਵਰ ਇਨਕਲੇਵ 'ਚ 240D, ਠੀਕ ਹੈ। ਅਤੇ ਜਿਨ੍ਹਾਂ ਨੇ ਮੇਕਅਪ ਵਗੈਰਾ ਕੁਛ ਵੀ ਕਰਨਾ ਹੋਵੇ DM ਕਰ ਲਓ ਇੰਸਟਾਗ੍ਰਾਮ 'ਤੇ, ਐਸਥੈਟਿਕਸ ਬਾਏ ਚੈਰੀ ਬੰਗਾ ਵਾ। ਅਤੇ ਮੈਂ ਕੋਈ ਵੈਸੇ ਹੀ ਦੱਸ ਰਿਹਾ ਤੁਹਾਨੂੰ, ਕੁਛ ਨਹੀਂ ਕਹਿ ਰਿਹਾ ਮੈਂ। ਅਤੇ ਇੱਧਰ ਆਇਆ, ਗਲਤੀ ਨਾਲ ਔਡਰ ਹੋ ਗਿਆ ਸੀਗਾ, ਕੋਈ ਘਰੇ ਆਇਆ ਹੋਇਆ ਸੀ ਨਾ, ਤਾਂ ਕਰਕੇ ਮੈਂ ਹੁਣ ਆਇਆ ਵਾਂ ਇੱਧਰ। ਅਤੇ ਆਹ ਦੇਖੋ ਇੱਧਰ ਕੁੱਤਿਆਂ ਨੂੰ ਇੱਕ ਦੂਜੇ ਨੂੰ ਪਲੋਸਦੇ ਪਏ ਆ ਪੂਰਾ। ਅਤੇ ਬਸ ਹੁਣ ਆਪਾਂ ਇੱਧਰ ਆਇਆ, ਸਕੂਟਰੀ 'ਤੇ ਆਇਆ ਮੈਂ ਇਕੱਲਾ। ਹੁਣ ਚੱਲਦੇ ਹਾਂ ਘਰੇ ਔਡਰ ਲੈ ਕੇ। ਅਤੇ ਸਾਨੂੰ ਪਤਾ ਨਹੀਂ ਲੱਗਿਆ ਐਡਰੈਸ ਨਾ ਗਲਤੀ ਨਾਲ ਦੋ ਚੱਲਦੇ ਨੇ, ਇੱਕ ਉੱਧਰਲਾ ਘਰ ਰੀਅਲ ਹੋਮ ਆ ਅਤੇ ਇੱਧਰ ਸਾਡਾ ਮੇਰੀ ਦੀਦੀ ਦਾ ਸਟੂਡੀਓ। ਕਈ ਵਾਰ ਇੱਧਰ ਵੀ ਸਮਾਨ ਮੰਗਵਾਉਂਦੇ, ਕੋਈ ਆਉਂਦਾ ਘਰੇ, ਇਨਫਲੂਐਂਸਰ ਇੰਨੇ ਨੇ, ਚਾਹਤ ਵਗੈਰਾ ਦੀਦੀ ਹੋ ਗਏ, ਰੂਪਲ ਸ਼ਰਮਾ, ਇੱਦਾਂ ਸਾਰੇ ਹੋ ਗਏ ਨਾ, ਸਾਰੇ ਆਉਂਦੇ ਨੇ ਮੇਕਅਪ ਲਈ, ਅਤੇ ਤਾਂ ਕਰਕੇ ਫਿਰ ਕੁਛ ਮੰਗਵਾਉਣਾ ਪੈਂਦਾ, ਤਾਂ ਕਰਕੇ ਦੋ ਰੱਖੇ ਹੋਏ ਐਡਰੈਸ, ਤਾਂ ਗਲਤੀ ਨਾਲ ਇੱਧਰਲਾ ਹੋ ਗਿਆ। ਹੁਣ ਇੱਧਰ ਆਇਆ ਲੈਣ। ਚਲੋ ਚੱਲਦੇ ਹਾਂ ਪਿਕਅਪ ਕਰਕੇ ਔਡਰ ਘਰੇ। ਹੁਣ ਵਲੌਗ ਦੀ ਕਰਦੇ ਹਾਂ ਐਂਡਿੰਗ। ਸਾਰਿਆਂ ਨੂੰ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਨੈਕਸਟ ਵੀਡੀਓ 'ਚ, ਬਾਏ ਬਾਏ।